ਜੇਲ੍ਹ ਭੇਜਿਆ ਗਿਆ ਯੂਟਿਊਬਰ ਭਾਨਾ ਸਿੱਧੂ। ਪਟਿਆਲਾ ਕੋਰਟ ਨੇ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਭਾਨਾ ਸਿੱਧੂ ਤੇ ਚੇਨ ਸਨੈਚਿੰਗ ਦਾ ਦਰਜ ਹੈ ਮਾਮਲਾ। ਬਰਨਾਲਾ 'ਚ ਸੰਘਣੀ ਧੁੰਦ ਦੇ ਕਾਰਨ ਚਾਰ ਗੱਡੀਆਂ ਦੀ ਭਿਆਨਕ ਟੱਕਰ। ਵਿਆਹ ਵਾਲੀ ਗੱਡੀ ਵੀ ਹੋਈ ਹਾਦਸੇ ਦਾ ਸ਼ਿਕਾਰ। ਸੜਕ ਦੇ ਵਿਚਾਲੇ ਖੜੇ ਟਰੱਕ ਦੇ ਨਾਲ ਟਕਰਾਈਆਂ ਗੱਡੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪ੍ਰੀਖਿਆ ਪੇ ਚਰਚਾ ਦੌਰਾਨ ਪੀਐਮ ਮੋਦੀ ਨੇ ਬੱਚਿਆਂ ਨੂੰ ਦਿੱਤੇ ਐਗਜ਼ਾਮਸ ਬਾਰੇ ਟਿਪਸ। ਬੋਲੇ, ਹਰ ਚੁਣੌਤੀ ਦੇ ਲਈ ਖੁਦ ਨੂੰ ਕਰੋ ਤਿਆਰ, ਤਾਂ ਮਾਪਿਆਂ ਨੂੰ ਵੀ ਸਲਾਹ, ਬੱਚਿਆਂ ਤੇ ਨਾ ਪਾਓ ਬੋਝ। ਫਿਲਮ ਫੇਅਰ ਦੇ ਵਿੱਚ ਐਨੀਮਲ ਮੂਵੀ ਦੇ ਗੀਤ ਅਰਜਨ ਵੈਲੀ ਦੀ ਧੂਮ। ਭੁਪਿੰਦਰ ਬੱਬਲ ਬਣੇ ਬੈਸਟ ਪਲੇਬੈਕ ਸਿੰਗਰ। ਰਣਬੀਰ ਕਪੂਰ ਨੂੰ ਵੀ ਐਨੀਮਲ ਦੇ ਲਈ ਮਿਲਿਆ ਬੈਸਟ ਐਕਟਰ ਦਾ ਅਵਾਰਡ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਕਾਂਗਰਸ ਦੀ ਮੀਟਿੰਗ ਦੇ ਵਿੱਚ ਹੰਗਾਮਾ ਹੋਇਆ ਹੈ। ਲੋਕ ਸਭਾ ਉਮੀਦਵਾਰ ਦੇ ਨਾਂ ਤੇ ਚਰਚਾ ਦੇ ਦੌਰਾਨ ਹੰਗਾਮਾ ਹੋਇਆ। ਓਪੀ ਸੋਨੀ ਅਤੇ ਗੁਰਜੀਤ ਔਜਲਾ ਦੇ ਸਮਰਥਕ ਆਪਸ ਦੇ ਵਿੱਚ ਉਲਝੇ ਨੇ। ਦੋਹਾਂ ਦੇ ਸਮਰਥਕਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਅੰਮ੍ਰਿਤਸਰ ਤੋਂ ਉਮੀਦਵਾਰੀ ਨੂੰ ਲੈ ਕੇ ਦਰਅਸਲ ਆਹਮੋ ਸਾਹਮਣੇ ਹੋਏ ਨੇ। ਦੇਵੇਂਦਰ ਯਾਦਵ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋ ਰਹੀ ਸੀ। ਬਾਜਵਾ ਤੇ ਰਾਜਾ ਵੜਿੰਗ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਹਾਲਾਂਕਿ ਬਾਜਵਾ ਤੇ ਵੜਿੰਗ ਦੇ ਪਹੁੰਚਣ ਤੋਂ ਪਹਿਲਾਂ ਹੀ ਹੰਗਾਮਾ ਹੋ ਚੁੱਕਿਆ ਸੀ। ਨਵਜੋਤ ਸਿੱਧੂ ਮੀਟਿੰਗ ਤੋਂ ਗੈਰ ਹਾਜ਼ਰ ਰਹੇ ਤੇ ਇਸ ਦੇ ਵਿਚਾਲੇ ਇਹ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਪਿਛਲੇ ਦਿਨੀ ਨਵਾਂ ਸ਼ਹਿਰ ਤੋਂ ਅਜਿਹੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਸਨ, ਜਦੋਂ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਦੀ ਮੌਜੂਦਗੀ ਦੇ ਵਿੱਚ ਹੀ ਬਰਿੰਦਰ ਢਿੱਲੋਂ ਤੇ ਦੂਜੀ ਧਿਰ ਦੇ ਜਿਹੜੇ ਸਮਰਥਕ ਵਰਕਰ ਆ ਆਹਮੋ ਸਾਹਮਣੇ ਹੋਏ ਸਨ। ਤਾਂ ਹੁਣ ਅੰਮ੍ਰਿਤਸਰ ਤੋਂ ਅਜਿਹੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਾਂਗਰਸ ਦੀ ਮੀਟਿੰਗ ਦੇ ਵਿੱਚ ਹੰਗਾਮਾ ਹੋਇਆ। ਲੋਕ ਸਭਾ ਉਮੀਦਵਾਰ ਦੇ ਨਾਂ ਤੇ ਚਰਚਾ ਦੇ ਦੌਰਾਨ ਹੰਗਾਮਾ ਕੀਤਾ ਗਿਆ, ਕਿਉਂਕਿ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਜਾ ਕੇ ਵਰਕਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ, ਨਬਜ਼ ਟਟੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਉਮੀਦਵਾਰਾਂ ਦੇ ਜਿਹੜੇ ਨਾਮ ਹੈ ਉਹ ਫਾਈਨਲ ਕੀਤੇ ਜਾ ਸਕਣ। ਪਰ ਇਸ ਦੇ ਵਿਚਾਲੇ ਹੰਗਾਮੇ ਦੀਆਂ ਤਸਵੀਰਾਂ ਵੀ ਜੋ ਕਿ ਵੱਖ-ਵੱਖ ਜਗ੍ਹਾਵਾਂ ਤੋਂ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ। ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਲੋਕ ਸਭਾ ਉਮੀਦਵਾਰ ਦੇ ਨਾਂ ਤੇ ਚਰਚਾ ਦੇ ਦੌਰਾਨ ਹੰਗਾਮਾ ਹੋ ਗਿਆ। ਓਪੀ ਸੋਨੀ ਤੇ ਗੁਰਜੀਤ ਔਜਲਾ ਦੇ ਸਮਰਥਕ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆਏ, ਜਿਹੜੇ ਕਿ ਗੁਰਜੀਤ ਔਜਲਾ ਮੌਜੂਦਾ ਸੰਸਦ ਮੈਂਬਰ ਵੀ ਨੇ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ, ਓਪੀ ਸੋਨੀ ਸਾਬਕਾ ਮੰਤਰੀ ਨੇ ਤੇ ਦੋਵੇਂ ਆਗੂਆਂ ਦੇ ਸਮਰਥਕ ਜਿਹੜੇ ਕਿ ਆਹਮੋ ਸਾਹਮਣੇ ਹੋਏ ਨੇ। ਅੰਮ੍ਰਿਤਸਰ ਤੋਂ ਉਮੀਦਵਾਰੀ ਨੂੰ ਲੈ ਕੇ ਇਹ ਪੂਰਾ ਹੰਗਾਮਾ ਹੁੰਦਾ ਹੈ। ਦੇਵੇਂਦਰ ਯਾਦਵ ਦੀ ਅਗਵਾਈ ਦੇ ਵਿੱਚ ਦਰਅਸਲ ਜਦੋਂ ਮੀਟਿੰਗ ਹੋ ਰਹੀ ਸੀ ਤੇ ਉਸੇ ਦੌਰਾਨ ਹੀ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋ ਗਈਆਂ।
ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ। ਪਹਿਲੀ ਵਾਰੀ ਲੋਕ ਸਭਾ ਸਤਰ ਤੇ ਆਏ ਹੈ। ਇਹਦੇ ਵਿੱਚ ਅਸੀਂ ਬਲਾਕਾਂ ਦੀਆਂ ਕਮੇਟੀਆਂ, ਬਲਾਕ।
ਸੋ ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਕਾਂਗਰਸੀ ਵਰਕਰ ਆਹਮੋ ਸਾਹਮਣੇ ਹੋਏ ਨੇ। ਇਸ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ।
ਕਿ ਕਾਂਗਰਸ ਦਾ ਜਿਹੜਾ ਵਰਕਰ ਹੈ,
ਇੱਕ ਪਾਸੇ ਓਪੀ ਸੋਨੀ ਦੇ ਸਮਰਥਕ ਸਨ, ਦੂਜੇ ਪਾਸੇ ਗੁਰਜੀਤ ਔਜਲਾ ਦੇ ਸਮਰਥਕ ਜੋ ਕਿ ਆਹਮੋ ਸਾਹਮਣੇ ਹੋ ਗਏ।
ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ, ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ।
ਦਰਅਸਲ ਲੋਕ ਸਭਾ ਉਮੀਦਵਾਰ ਦੇ
ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ, ਸੁਝਾਅ ਦਿੱਤੇ, ਰਾਏ ਦਿੱਤੀ, ਮਸ਼ਵਰੇ ਦਿੱਤੇ। ਆਉਣ ਵਾਲੇ ਸਮੇਂ 'ਚ ਪਾਰਟੀ ਇਹਦੇ ਤੇ ਪੁਖਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੇ। ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ, ਕੱਲ ਨੂੰ ਲੁਧਿਆਣੇ ਜਾਣਾ ਹੈ। ਇਹ ਨਿਰੰਤਰ ਲੋਕ ਸਭਾ ਵਾਈਜ਼ ਐਕਸਟੈਂਡਡ ਮੀਟਿੰਗ ਦਾ ਜਿਹੜਾ ਸਿਲਸਿਲਾ ਹੈਗਾ ਉਹ ਜਾਰੀ ਹੈਗਾ ਔਰ ਗਿਆਰਾਂ ਤਰੀਕ ਨੂੰ ਖਰਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਵਰਕਰ ਸਾਥੀ ਨੇ ਕਾਂਗਰਸ ਜਿਹੜੇ ਨੇ, ਮੰਡਲ ਪ੍ਰਧਾਨ ਨੇ, ਮੰਡਲ ਕਮੇਟੀਆਂ ਦੇ ਪ੍ਰਧਾਨ ਨੇ, ਬੀਐਲਏ ਨੇ, ਕਮੇਟੀਆਂ ਨੇ, ਬਲਾਕ ਪ੍ਰਧਾਨ ਤੇ ਉਹਨਾਂ ਦੀ ਕਮੇਟੀਆਂ, ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ, ਮੀਟਿੰਗ ਕਰਨਗੇ ਸਮਰਾਲਾ ਵਿਖੇ।
ਅੱਛਾ ਸਰ, ਜਿਹੜਾ ਅੱਜ ਹੰਗਾਮਾ ਹੋਇਆ ਉਹਦੇ ਬੜੇ ਚਰਚੇ ਹੋਣੇ ਕਿ ਟਿਕਟ ਨੂੰ ਲੈ ਕੇ ਹੰਗਾਮਾ ਹੋ ਗਿਆ, ਕੋਈ ਕਹਿੰਦਾ ਹਿੰਦੂ ਸਿੱਖ, ਉਹ ਕੀ ਹੈ ਸਾਰਾ ਮਸਲਾ?
ਕਿ ਹਿੰਦੂ ਚਿਹਰਾ ਹੁੰਦੇ ਕਿ ਹਿੰਦੂ ਸਿੱਖ ਦਾ ਥੋੜਾ ਕੀਤਾ ਗਿਆ ਜੀ।
ਦੇਖੋ ਯਾਰ, ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਸੱਤ ਅੱਠ ਸੌ ਜਿਹੜੇ ਸਾਡੇ ਵਰਕਰ ਸਾਥੀ ਆਏ ਹੈ, ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ, ਉਹਦੇ 'ਚ ਕਿਸੇ ਨੂੰ ਕੀ ਹਰਜ ਹੈ? ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ। ਉਹਨਾਂ ਨੇ ਆਪਦੇ ਮਨ ਦੇ ਭਾਵ ਦੱਸਦੇ। ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ। ਹਾਂ ਕਿ ਯਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜਨਾ ਚ ਆ ਜਾਂਦਾ। ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਤਾਂ ਦੱਸੋ।
ਅੱਛਾ ਸਰ, ਨਵਜੋਤ ਨਵਜੋਤ ਸਿੰਘ ਸਿੱਧੂ ਦਾ ਕੋਈ ਨਾਮ ਨਹੀਂ ਆਇਆ?
ਰਾਜਾ ਸਰ,
ਸਿੱਧੂ ਦਾ
ਉਹ ਨਹੀਂ ਦਿਖੇ, ਬਾਕੀ ਸਾਰੇ ਚਿਹਰੇ ਇੱਥੇ ਆਏ।
ਦੇਖੋ, ਸਰਦਾਰ ਨਵਜੋਤ ਸਿੰਘ ਸਿੱਧੂ ਸਾਡੀ ਲੋਕ ਸਭਾ ਦੀ ਮੀਟਿੰਗ ਹੈ। ਲੋਕ ਸਭਾ ਦੀ ਮੀਟਿੰਗ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਨਿਯੋਤਾ ਦਿੱਤਾ ਗਿਆ ਉਹ ਆ ਗਏ। ਅਗਰ ਨਵਜੋਤ ਸਿੰਘ ਸਿੱਧੂ ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ, ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ ਹੈ।
ਤੁਹਾਡੇ ਵੱਲੋਂ ਨਿਯੋਤਾ ਦਿੱਤਾ ਗਿਆ ਸੀ ਕਿ ਨਹੀਂ?
ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇੰਚਾਰਜ ਸੁਖਪਾਲ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਵੱਲੋਂ ਉਹਨਾਂ ਨੂੰ ਸੁਨੇਹਾ ਲਾਇਆ ਗਿਆ ਸੀ, ਕਿਉਂਕਿ ਕਾਫੀ ਦੇਰ ਤੋਂ ਅੰਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਨਹੀਂ ਹੈ।
ਸੋ ਤੁਹਾਨੂੰ ਅੰਮ੍ਰਿਤਸਰ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੀਟਿੰਗ ਦੇ ਦੌਰਾਨ ਇਹ ਹੰਗਾਮਾ ਹੋ ਗਿਆ। ਓਪੀ ਸੋਨੀ ਇੱਕ ਪਾਸੇ ਗੁਰਜੀਤ ਔਜਲਾ ਦੇ ਜਿਹੜੇ ਸਮਰਥਕ ਆ ਉਹ ਆਹਮੋ ਸਾਹਮਣੇ ਹੋਏ। ਅੰਮ੍ਰਿਤਸਰ ਤੋਂ ਉਮੀਦਵਾਰੀ ਨੂੰ ਲੈ ਕੇ ਦਰਅਸਲ ਇਹ ਪੂਰਾ ਹੰਗਾਮਾ ਹੁੰਦਾ ਹੈ ਜਦੋਂ ਦੇਵੇਂਦਰ ਯਾਦਵ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਸੀ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਦੇ ਪਹੁੰਚਣ ਤੋਂ ਪਹਿਲਾਂ ਹੀ ਹੰਗਾਮਾ ਹੋ ਚੁੱਕਿਆ ਸੀਗਾ ਤੇ ਨਵਜੋਤ ਸਿੰਘ ਸਿੱਧੂ ਮੀਟਿੰਗ ਤੋਂ ਹਾਲਾਂਕਿ ਗੈਰ ਹਾਜ਼ਰ ਰਹੇ। ਜਦੋਂ ਪੱਤਰਕਾਰਾਂ ਦੇ ਵੱਲੋਂ ਰਾਜਾ ਵੜਿੰਗ ਨੂੰ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਜ਼ਰੂਰ ਕਿਹਾ ਕਿ ਸੱਦਾ ਜ਼ਰੂਰ ਭੇਜਿਆ ਗਿਆ ਸੀਗਾ, ਪਰ ਪਹੁੰਚੇ ਜਾਂ ਨਹੀਂ ਇਸ ਇਸ ਦਾ ਜਵਾਬ ਖੁਦ ਨਵਜੋਤ ਸਿੰਘ ਸਿੱਧੂ ਹੀ ਦੇ ਸਕਦੇ ਨੇ।
ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਔਰ ਚਰਚਾ ਕਰਨ ਤੋਂ ਬਾਅਦ ਸਾਡੇ ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ ਜਿਨ੍ਹਾਂ ਕੋਲੇ ਅਹੁਦੇ ਨੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਾਸਤੇ ਲਾਮਬੰਦ ਕਰਨ ਦਾ ਜਿਹੜਾ ਯਤਨ ਹੋ ਰਿਹਾ।
ਵੜਿੰਗ ਸਾਹਿਬ, ਇਸ ਦੇ ਨਾਲ Navjot singh Sidhu ਨਹੀਂ ਖਾਸ ਨਜ਼ਰ ਆ ਰਿਹਾ ਜੀ ਮੀਟਿੰਗ। ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ ਜੀ। ਅਨੁਸ਼ਾਸਨ ਸਰ, ਅਨੁਸ਼ਾਸਨ ਭੰਗ ਕਿਤੇ ਕਿਤੇ ਹੋ ਰਿਹਾ।
ਦੇਖੋ, ਮੇਰੀ ਗੱਲ ਸੁਣੋ, ਆਪਣੇ ਕੋਲੇ ਕੋਈ ਗੱਲ ਨਾ ਰੋਜ਼ਾਨਾ ਇੱਕ ਹੀ ਗੱਲ ਨਹੀਂ ਹੁੰਦੀ ਵੀ ਫਲਾਨਾ ਨਹੀਂ ਨਜ਼ਰ ਆ ਰਿਹਾ, ਫਲਾਨਾ ਨਹੀਂ ਨਜ਼ਰ ਆ ਰਿਹਾ। ਜ਼ਰੂਰੀ ਜ਼ਰੂਰੀ ਨਹੀਂ ਹੈ ਕਿ ਕਾਂਗਰਸ ਪਾਰਟੀ 'ਚ ਹਰ ਵਿਅਕਤੀ ਕੈਮਰੇ ਤੇ ਨਜ਼ਰ ਆਵੇ।
ਵੀਹ ਸੌ ਬਾਈ ਵਿੱਚ ਅਨੁਸ਼ਾਸਨ ਹੀਨਤਾ ਕਰਕੇ ਕਾਂਗਰਸ ਹਾਰੀ ਸੀ ਸਰ।
ਦੀ ਇਲੈਕਸ਼ਨ ਹੈ ਮੈਂਬਰ ਪਾਰਲੀਮੈਂਟ ਦੀ, ਅਸੀਂ ਕਾਂਗਰਸ ਪਾਰਟੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਪਰਹੇਜ਼ ਕਰੇ, ਕਿਉਂਕਿ ਅੱਜ ਬੜੀ ਵੱਡੀ ਐਂਟੀ ਇਨਕੰਬੈਂਸੀ ਢਾਈ ਸਾਲਾਂ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਪੰਜਾਬ ਵਿੱਚ ਚੱਲ ਰਹੀ ਹੈ। ਤੇ ਮੈਂ ਯਾਦਵ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਪਰਹੇਜ਼ ਕਰੀਏ, ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਆਕਰੋਸ਼ ਹੈ, ਇੱਕ ਆਕਰੋਸ਼ ਦੀ ਲਹਿਰ ਜਿਹੜੀ ਪੰਜਾਬ ਦੀ ਜਨਤਾ 'ਚ ਹੈ, ਉਹਦਾ ਖਮਿਆਜਾ ਸਾਨੂੰ ਇਹਨਾਂ ਨਾਲ ਭਾਈਵਾਲੀ ਦੇ ਰੂਪ ਵਿੱਚ ਭੁਗਤਣਾ ਪੈ ਰਿਹਾ। ਔਰ ਅਗਰ ਢਾਈਆਂ ਸਾਲਾਂ ਬਾਅਦ ਦੋ ਹਜ਼ਾਰ ਸਤਾਈ 'ਚ ਜਦੋਂ ਅਸੀਂ ਜਨਤਾ ਦੀ ਕਚਹਿਰੀ 'ਚ ਜਾਵਾਂਗੇ ਤੇ ਇਹਨਾਂ ਦੀ ਐਂਟੀ ਐਂਟੀ ਇਨਕੰਬੈਂਸੀ ਔਰ ਜਿੰਨਾ ਲੋਕਾਂ ਦਾ ਆਕਰੋਸ਼ ਜਾਂ ਲੋਕਾਂ ਦਾ ਵਿਦਰੋਹ ਇਹਨਾਂ ਖਿਲਾਫ ਚੱਲ ਰਿਹਾ, ਉਹ ਸਾਨੂੰ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਇਲੈਕਸ਼ਨ 'ਚ ਭੁਗਤਣਾ ਪੈ ਸਕਦਾ। ਸੋ ਮੈਂ ਬੇਨਤੀ ਕੀਤੀ ਕਿ ਅਗਰ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਇਕੱਲਿਆਂ ਲੜਦੀ ਆ ਤੇ ਮੈਨੂੰ ਯਕੀਨ ਹੈ ਉਹ 'ਚ ਵੀ ਅੱਠ ਨੌ ਦਸ ਸੀਟਾਂ ਤੇ ਅਸੀਂ ਜੇਤੂ ਹੋਵਾਂਗੇ, ਔਰ ਸੱਤ ਨਾ ਸੱਤ ਅਗਰ ਕਿਤੇ ਤੇ ਆਪਾਂ ਇਹਨਾਂ ਨਾਲ ਖਲੋ ਕੇ ਭਾਈਵਾਲੀ ਕਰਦੇ ਹਾਂ ਤੇ ਉਹਦਾ ਕਿਤੇ ਵੀ ਨਿਤਾਰਾ ਨਹੀਂ ਆਇਆ। ਇਹੋ ਬੇਨਤੀ ਮੈਂ ਉਹਨਾਂ ਦੇ ਅੱਗੇ ਰੱਖੀ।
ਯਾਦਵ ਸਾਹਿਬ ਤੇ ਸਾਡੀਆਂ ਗੱਲਾਂ ਸੁਣਨਾ, ਇਹ ਗੱਲਾਂ ਤੇ ਉਹ ਸਾਡੀਆਂ ਸੁਣਨਾ ਵੀ ਤੁਸੀਂ ਸਮੱਸਿਆ ਦੱਸੋ ਵੀ ਸਾਨੂੰ ਕੀ ਕਰਨਾ ਚਾਹੀਦਾ। ਸਾਡੀਆਂ ਸਮੱਸਿਆ ਇਹ ਆ, O B C ਦੇ ਸਤਾਈ ਪਰਸੈਂਟ ਜਿਹੜਾ ਵਾ ਸਾਡਾ ਉਹ ਕੋਟਾ ਇੱਥੇ ਮਿਲਣਾ ਚਾਹੀਦਾ ਸਾਨੂੰ। ਜੋ ਦਲਿਤ ਬੱਚਿਆਂ ਨਾਲ ਧੱਕਾ ਹੋ ਰਿਹਾ ਉਹ ਮਿਲਣਾ ਚਾਹੀਦਾ, ਇੱਥੇ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਕਾਲਰਸ਼ਿਪਾਂ ਲੋਕ ਖਾ ਗਏ ਉਹਨਾਂ ਦਾ ਨਿਆਂ ਮਿਲਣਾ ਚਾਹੀਦਾ। ਜੋ ਭਗਵੰਤ ਮਾਨ ਸਰਕਾਰ ਧੱਕਾ ਕਰਦੀ ਪਈ ਆ ਵਰਕਰਾਂ ਦੇ ਨਾਲ, ਉਹਨਾਂ ਦੀ ਦੁੱਖ ਸੁੱਖ ਸੁਣਨ ਦੇ ਲਈ ਉਹ ਆਏ ਆ ਤੇ ਇਹਨਾਂ ਨੇ ਹੋਰ ਹੀ ਵਿਵਾਦ ਉੱਥੇ ਛੇੜਤਾ, ਅੱਗ ਦੇ ਉੱਤੇ ਘਿਓ ਪਾਤਾ ਵੀ ਇੱਥੇ ਜੀ ਇੱਕ ਟਿਕਟ ਹਿੰਦੂ ਨੂੰ ਦਿੱਤੀ ਜਾਵੇ। ਦੱਸੋ, ਬਿਲਕੁਲ ਮਾਹੌਲ ਖਰਾਬ ਕੀਤਾ, ਕੋਈ ਨਹੀਂ, ਬੇਫਜ਼ੂਲ ਗੱਲ ਆ, ਕੋਈ ਇਹਨਾਂ ਦੀ ਗੱਲ।
ਉਧਰ ਕਾਂਗਰਸ ਦੀ ਭਾਰਤ ਜੋੜੋ ਨਿਆਂ ਯਾਤਰਾ ਤੇ ਬੰਗਾਲ ਦੇ ਵਿੱਚ ਵੀ ਬਵਾਲ ਹੋ ਗਿਆ ਹੈ। ਟੀਐਮਸੀ ਵਰਕਰਾਂ ਤੇ ਯਾਤਰਾ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲੱਗੇ ਨੇ। ਸੀਨੀਅਰ ਕਾਂਗਰਸੀ ਆਗੂ ਜੈਰਾਮ ਰਮੇਸ਼ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਲਪਾਈਗੁੜੀ ਅਤੇ ਸਿਲੀਗੁੜੀ ਦੇ ਵਿੱਚ ਪੋਸਟਰ ਪਾੜੇ ਗਏ ਨੇ। ਭਾਰਤ ਜੋੜੋ ਨਿਆਂ ਯਾਤਰਾ ਦੇ ਪੋਸਟਰ ਪਾੜੇ ਗਏ, ਇਹ ਸਿੱਧੇ ਤੌਰ ਤੇ ਕਾਂਗਰਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਸਾਨੂੰ ਕਈ ਥਾਵਾਂ ਤੇ ਯਾਤਰਾ ਕਰਨ ਤੋਂ ਰੋਕਿਆ ਗਿਆ ਹੈ। ਸਾਡੀ ਯਾਤਰਾ ਸੁਚਾਰੂ ਢੰਗ ਦੇ ਨਾਲ ਚੱਲੀ ਹੈ। ਇਸ ਤੋਂ ਪਹਿਲਾਂ ਅਸਮ ਦੇ ਵਿੱਚ ਵੀ ਰਾਹੁਲ ਦੀ ਯਾਤਰਾ ਨੂੰ ਲੈ ਕੇ ਬਵਾਲ ਹੋ ਚੁੱਕਿਆ ਹੈ ਤੇ ਹੁਣ ਹੁਣ ਸਿੱਧੇ ਤੌਰ ਤੇ ਕਾਂਗਰਸ ਦੇ ਵੱਲੋਂ ਇੱਕ ਵਾਰ ਫਿਰ ਟੀਐਮਸੀ ਵਰਕਰਾਂ ਤੇ ਯਾਤਰਾ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਵੱਖ-ਵੱਖ ਜਗ੍ਹਾਵਾਂ ਤੋਂ ਜਿਹੜੇ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀ ਇਹ ਯਾਤਰਾ ਪੜਾਅ ਤੈਅ ਕਰ ਰਹੀ ਹੈ ਤੇ ਇਸ ਦੇ ਵਿਚਾਲੇ ਬੰਗਾਲ ਦੇ ਵਿੱਚ ਵੀ ਇਸ ਯਾਤਰਾ ਨੂੰ ਲੈ ਕੇ ਬਵਾਲ ਹੋਇਆ। ਟੀਐਮਸੀ ਵਰਕਰਾਂ ਤੇ ਯਾਤਰਾ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲਗਾਏ ਗਏ ਨੇ। ਸੀਨੀਅਰ ਕਾਂਗਰਸੀ ਆਗੂ ਜੈਰਾਮ ਰਮੇਸ਼ ਦਾ ਕਹਿਣਾ ਹੈ ਕਿ ਜਲਪਾਈਗੁੜੀ ਅਤੇ ਸਿਲੀਗੁੜੀ ਦੇ ਵਿੱਚ ਉਹਨਾਂ ਦੇ ਪੋਸਟਰ ਪਾੜੇ ਗਏ, ਭਾਰਤ ਜੋੜੋ ਨਿਆਂ ਯਾਤਰਾ ਦੇ ਪੋਸਟਰ ਪਾੜੇ ਗਏ ਨੇ। ਸਿੱਧੇ ਤੌਰ ਤੇ ਟੀਐਮਸੀ ਦੇ ਵਰਕਰਾਂ ਤੇ ਸਮਰਥਕਾਂ ਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ।
जलपाईगुड़ी में कल और सिलीगुड़ी में जो उत्साहजनक स्वागत मिला है राहुल जी को, भारत जोड़ो न्याय यात्रा को, मैं समझता हूं कभी देखने को पहले नहीं मिला है। हमारे जो टीएमसी के दोस्त हैं जलपाईगुड़ी में और सिलीगुड़ी में हमारे पोस्टर निकाले, हमारे पोस्टर फाड़े, हमारे कार्यकर्ता बड़े नाराज हो गए, बड़े उत्तेजित हो गए, मुझे उनको शांत करना पड़ा। पर टीएमसी के प्रयासों के बावजूद जलपाईगुड़ी और सिलीगुड़ी में भी हमें भरपूर स्वागत मिला है।
ਉਧਰ ਇੰਡੀਆ ਗੱਠਜੋੜ ਤੇ ਕਾਂਗਰਸ ਦੇ ਲੀਡਰ ਆਚਾਰਿਆ ਪ੍ਰਮੋਦ ਕ੍ਰਿਸ਼ਨਮ ਦਾ ਵੱਡਾ ਬਿਆਨ ਸਾਹਮਣੇ ਆਉਂਦਾ। ਕਹਿਣਾ ਕਿ ਇੰਡੀਆ ਗੱਠਜੋੜ ਸ਼ੁਰੂ ਤੋਂ ਹੀ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੈ, ਫਿਰ ਇਹ ਗੱਠਜੋੜ ਆਈਸੀਯੂ ਦੇ ਵਿੱਚ ਚਲਾ ਗਿਆ ਤੇ ਬਾਅਦ ਦੇ ਵਿੱਚ ਇਸ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਕੱਲ ਨਿਤਿਸ਼ ਕੁਮਾਰ ਨੇ ਤਾਂ ਇਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਹੁਣ ਇੰਡੀਆ ਗੱਠਜੋੜ ਦਾ ਕੀ ਹੋਵੇਗਾ? ਪ੍ਰਮੋਦ ਕ੍ਰਿਸ਼ਨਮ ਦੇ ਵੱਲੋਂ ਇਸ ਨੂੰ ਲੈ ਕੇ ਵੀ ਸਵਾਲ ਕੀਤਾ ਗਿਆ ਕਿ ਆਖਰਕਾਰ ਇੰਡੀਆ ਗੱਠਜੋੜ ਦਾ ਹੁਣ ਆ ਕੀ ਹੋਵੇਗਾ, ਕਿਉਂਕਿ ਹਵਾਲਾ ਉਹਨਾਂ ਦੇ ਵੱਲੋਂ ਬਿਹਾਰ ਦਾ ਦਿੱਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਕੱਲ ਬਿਹਾਰ ਦੇ ਤਖਤਾ ਪਲਟਿਆ, ਨਿਤਿਸ਼ ਕੁਮਾਰ ਦੇ ਮੁੜ ਤੋਂ ਐਨਡੀਏ ਦੇ ਵਿੱਚ ਵਾਪਸੀ ਕੀਤੀ ਗਈ ਤੇ ਆਖਰਕਾਰ ਮੁੜ ਤੋਂ ਨੌਵੀਂ ਵਾਰ ਉਹ ਮੁੱਖ ਮੰਤਰੀ ਦੇ ਵਜੋਂ ਹਲਫ ਲਿਆ ਗਿਆ ਤੇ ਇਸੇ ਗੱਲ ਦਾ ਇਹ ਹਵਾਲਾ ਜਿਹੜਾ ਕਿ ਪ੍ਰਮੋਦ ਕ੍ਰਿਸ਼ਨਮ ਵੀ ਦੇ ਰਹੇ ਨੇ ਤੇ ਇਸ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਇੰਡੀਆ ਗੱਠਜੋੜ ਸ਼ੁਰੂ ਤੋਂ ਹੀ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੈ, ਫਿਰ ਇਹ ਗੱਠਜੋੜ ਆਈਸੀਯੂ ਦੇ ਵਿੱਚ ਚਲਾ ਗਿਆ ਤੇ ਬਾਅਦ ਵਿੱਚ ਇਸ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਤੇ ਕੱਲ ਨਿਤਿਸ਼ ਕੁਮਾਰ ਨੇ ਤਾਂ ਇਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ।
अलायंस जो ये इंडिया गठबंधन जब से बना तब से ही गंभीर बीमारियों से ग्रस्त हो गया। तरह तरह के नाना प्रकार के वायरस इसमें आ गए, फिर आईसीयू में चला गया और अंत में वेंटिलेटर पे गया और फिर कल नीतीश जी ने इसका अंतिम संस्कार कर दिया। तो अब इंडिया गठबंधन का क्या होगा? अब तो अंतिम संस्कार हो गया, कल पटना में नीतीश जी ने कर दिया।
सर, राहुल गांधी की यात्रा को लेकर क्या कहेंगे?
कांग्रेस पार्टी में हमारे ऐसे सब महान समझदार नेता हैं कि एक तरफ देश का दो हज़ार चौबीस का महाभारत सज रहा है और दूसरी तरफ पूरी पार्टी पॉलिटिकल टूरिज्म कर रही है, देशाटन कर रही है। एक्चुअली हम चौबीस के बाद सोचेंगे कि हम चौबीस का चुनाव कैसे लड़ेंगे। मुझे ऐसा लगता है कि हम उनतीस की बात, उनतीस की तैयारी कर रहे हैं। चौबीस की तैयारी करते तो ये जो हो रहा है ये नहीं।
ਰੁਖ਼ ਕਰਾਂਗੇ ਅਗਲੀ ਖਬਰ ਦਾ। ਉੱਤਰਾਖੰਡ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਦੇ ਵੱਲੋਂ ਬਣਾਈ ਕਮੇਟੀ ਪੇਸ਼ ਕਰੇਗੀ ਡਰਾਫਟ। ਕਮੇਟੀ ਦੇ ਵੱਲੋਂ ਦੋ ਫਰਵਰੀ ਨੂੰ ਦਰਅਸਲ ਡਰਾਫਟ ਪੇਸ਼ ਪੇਸ਼ ਕੀਤਾ ਜਾਵੇਗਾ। ਉੱਤਰਾਖੰਡ ਦੇ ਸੀਐਮ ਪੁਸ਼ਕਰ ਧਾਮੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਡਰਾਫਟ ਮਿਲਣ ਤੋਂ ਬਾਅਦ ਬੁਲਾਇਆ ਜਾਵੇਗਾ ਵਿਧਾਨ ਸਭਾ ਦਾ ਸੈਸ਼ਨ, ਜੋ ਕਿ ਸੀਐਮ ਧਾਮੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੈਸ਼ਨ ਬੁਲਾ ਕੇ ਪੂਰੇ ਸੂਬੇ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਕਰਾਂਗੇ, ਇਹ ਉੱਤਰਾਖੰਡ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਜੇਕਰ ਉੱਤਰਾਖੰਡ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਹੁੰਦਾ ਹੈ ਤਾਂ ਉੱਤਰਾਖੰਡ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਵਾਲਾ ਪਹਿਲਾ ਸੂਬਾ ਬਣ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਸਰਕਾਰ ਦੇ ਵੱਲੋਂ ਸਤਾਈ ਮਈ ਦੋ ਹਜ਼ਾਰ ਬਾਈ ਨੂੰ uniform civil code draft committee ਦਾ ਗਠਨ ਕੀਤਾ ਗਿਆ ਸੀ।
यूसीसी हमारा इस विधानसभा का जो चुनाव दो हज़ार बाईस में उत्तराखंड का था, उसमें हमारा संकल्प था, देवभूमि उत्तराखंड की देवतुल्य जनता के सामने हमने ये अपना संकल्प रखा। उस संकल्प को पूरा करने के लिए देवभूमि की जनता ने हमको आशीर्वाद दिया, सरकार में आने का मौका दिया और हमने ड्राफ्ट बनाने के लिए कमेटी का गठन किया। जस्टिस रंजना प्रकाश देसाई जी की अध्यक्षता में कमेटी बनी। कमेटी ने अपना काम पूरा कर लिया है और उन्होंने हमको बताया है कि दो तारीख को वो हमको ड्राफ्ट दे देंगे और उनका ड्राफ्ट देने के बाद उसका आकलन करेंगे, उसको मंत्रिमंडल में लाएंगे, उसके बाद विधानसभा में जो विधेयक बनने की दिशा में, एक्ट बनने की दिशा में जो कार्रवाई होती है, उस कार्रवाई को हम आगे बढ़ाएं।
ਅਗਲੀ ਵੱਡੀ ਖਬਰ ਨਾਗਰਿਕਤਾ ਸੋਧ ਕਾਨੂੰਨ ਦੇ ਨਾਲ ਜੁੜੀ ਹੋਈ ਹੈ। ਕੇਂਦਰੀ ਮੰਤਰੀ ਸ਼ਾਂਤਨੂ ਠਾਕੁਰ ਦੇ ਵੱਲੋਂ ਸੀਏਏ ਤੇ ਵੱਡਾ ਦਾਅਵਾ ਕੀਤਾ ਗਿਆ। ਅਗਲੇ ਇੱਕ ਹਫ਼ਤੇ ਦੇ ਅੰਦਰ ਦੇਸ਼ ਭਰ ਦੇ ਵਿੱਚ ਸੀਏਏ ਲਾਗੂ ਹੋਵੇਗਾ। ਮੈਂ ਸੱਤ ਦਿਨਾਂ ਦੇ ਅੰਦਰ ਸੀਏਏ ਲਾਗੂ ਹੋਣ ਦੀ ਗਰੰਟੀ ਦਿੰਦਾ ਹਾਂ, ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਸ਼ਾਂਤਨੂ ਠਾਕੁਰ ਨੇ ਦੁਹਰਾਇਆ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਦਰਅਸਲ ਉਹਨਾਂ ਦੇ ਵੱਲੋਂ ਦੁਹਰਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਮਿਤ ਸ਼ਾਹ ਨੇ ਕਿਹਾ ਹੈ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਸੀਏਏ ਲਾਗੂ ਕਰਕੇ ਰਹੇਗੀ ਤੇ ਇਸ ਤੋਂ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ। ਸੋ ਨਾਗਰਿਕਤਾ ਸੋਧ ਕਾਨੂੰਨ ਦੇ ਨਾਲ ਜੁੜੀ ਹੋਈ ਦਰਅਸਲ ਇਹ ਵੱਡੀ ਖਬਰ ਹੈ। ਕੇਂਦਰੀ ਮੰਤਰੀ ਸ਼ਾਂਤਨੂ ਠਾਕੁਰ ਦੇ ਵੱਲੋਂ ਸੀਏਏ ਤੇ ਵੱਡਾ ਦਾਅਵਾ ਕੀਤਾ ਗਿਆ ਕਿ ਅਗਲੇ ਇੱਕ ਹਫ਼ਤੇ ਦੇ ਅੰਦਰ ਅੰਦਰ ਦੇਸ਼ ਭਰ ਦੇ ਵਿੱਚ ਨਾਗਰਿਕਤਾ ਸੋਧ ਕਾਨੂੰਨ ਲਾਗੂ ਹੋਵੇਗਾ।
ভারতবর্ষে সিএ লাগু হবে, এই গ্যারান্টি আমরা আজকে এই মঞ্চ থেকে দিয়ে গেলাম। আগামী এক সপ্তাহের মধ্যে ভারতবর্ষ, পশ্চিমবঙ্গ সহ ভারতবর্ষের প্রত্যেকটা স্টেটে সিএ লাগু হবে এবং সেটা আপনারা দেখবেন। আজকে সেই গ্যারান্টি এই মঞ্চ থেকে দিয়ে যাচ্ছি।
ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। ਇਮਾਮ ਉਮਰ ਅਹਿਮਦ ਇਲਿਆਸੀ ਦੇ ਖਿਲਾਫ ਫਤਵਾ ਜਾਰੀ ਕਰ ਦਿੱਤਾ ਗਿਆ। ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸ਼ਾਮਲ ਹੋਣ ਤੇ ਫਤਵਾ ਜਾਰੀ ਕੀਤਾ ਗਿਆ ਹੈ। ਆਲ ਇੰਡੀਆ ਇਮਾਮ ਆਰਗੇਨਾਈਜੇਸ਼ਨ ਦੇ ਮੁਖੀ ਨੇ ਇਮਾਮ ਉਮਰ ਅਹਿਮਦ ਇਲਿਆਸੀ। ਮੁਫਤੀ ਸਾਬਿਰ ਹੁਸੈਨੀ ਦੇ ਵੱਲੋਂ ਦਰਅਸਲ ਇਹ ਫਤਵਾ ਜਾਰੀ ਕੀਤਾ ਗਿਆ। ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸ਼ਾਮਲ ਹੋਏ ਸਨ ਇਲਿਆਸੀ ਤੇ ਇਸ ਨੂੰ ਲੈ ਕੇ ਇਹ ਫਤਵਾ ਜਾਰੀ ਕਰ ਦਿੱਤਾ ਗਿਆ। ਇਮਾਮ ਉਮਰ ਅਹਿਮਦ ਇਲਿਆਸੀ ਦੇ ਖਿਲਾਫ ਦਰਅਸਲ ਇਹ ਫਤਵਾ ਜਾਰੀ ਕੀਤਾ ਕਿਉਂਕਿ ਬਾਈ ਜਨਵਰੀ ਨੂੰ ਜਿਹੜਾ ਕਿ ਅਯੁੱਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਹੋਇਆ, ਉਸ ਦੇ ਵਿੱਚ ਉਹ ਸ਼ਾਮਲ ਹੋਏ ਸਨ ਤੇ ਇਸੇ ਗੱਲ ਨੂੰ ਲੈ ਕੇ ਹੁਣ ਇਹ ਫਤਵਾ ਜਾਰੀ ਕੀਤਾ ਗਿਆ। ਆਲ ਇੰਡੀਆ ਇਮਾਮ ਆਰਗੇਨਾਈਜੇਸ਼ਨ ਦੇ ਵੱਲੋਂ ਜਿਹੜੇ ਉਹਨਾਂ ਦੇ ਮੁਖੀ ਨੇ ਇਮਾਮ ਉਮਰ ਅਹਿਮਦ ਇਲਿਆਸੀ, ਉਹਨਾਂ ਦੇ ਵੱਲੋਂ ਹੀ ਇਹ ਫਤਵਾ ਜਾਰੀ ਕੀਤਾ ਗਿਆ।
बहुत सोच समझ कर मैंने ये फैसला लिया था। मेरी ज़िंदगी का ये सबसे बड़ा फैसला था। मैंने बहुत विचार करने के बाद मुझे लगा कि मुझे जाना चाहिए देश हित में। मैं पैगाम मोहब्बत लेकर वहाँ गया था और वो फतवे में जिस तरह से जो उसमें मुझे जो डिक्लेयर किया है, ये भारत में अफसोस की बात यह है कि पहली मर्तबा किसी इमाम और चीफ इमाम के ख़िलाफ़ फतवा जारी हुआ है। मैं उन तमाम सबको ये संदेश देना चाहता हूँ कि मेरा काम है मोहब्बत का। मैं अगर वहाँ प्राण प्रतिष्ठा में गया था, जितना बात उन्होंने इसके अंदर फतवे में जारी की है मेरे ख़िलाफ़, जो कुफ्र का फतवा मुझ पर जारी कर दिया गया है, मुझे माफ़ी मांगने के लिए, रुजू करने के लिए, तमाम जितनी चीज़ें मेरे ख़िलाफ़ और मुझे इस्तीफ़ा देने के लिए और जो मेरे ख़िलाफ़ जितनी बातें लिखी हैं जिसे मैं अपने मुँह से बोल भी नहीं सकता, लेकिन मैं उनको ये पैगाम देना चाहता हूँ कि मैंने कोई गलत नहीं किया, ना मैं माफ़ी मांगूंगा, ना मैंने मांगी, ना मैं मांगूंगा, ना मैं गलत किया है, ना मैं इसके लिए कोई अपने आप को शर्मिंदा हूँ।